ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈ, ਬਹੁਤ ਵਧੀਆ ਜ਼ਰੂਰੀ ਜਾਣਕਾਰੀ ਹੈ ਤੇ ਪੂਰੇ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ, ਕਿਉਂਕਿ ਜੋ ਕਿਸਾਨਾਂ ਲਈ ਮੇਨ ਹੁੰਦਾ ਗਾ ਖੁਸ਼ੀ ਦੀ ਗੱਲ, ਉਹ ਹੁੰਦਾ ਉਹਨਾਂ ਦੇ ਜੋ ਫਸਲਾਂ ਦਾ ਮੁੱਲ ਹੈ ਉਹਦੇ ਬਾਰੇ। ਪਰ ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂਗੇ ਵੀ ਜੋ ਕਿਸਾਨਾਂ ਦੀ ਲਾਗਤ ਹੁੰਦੀ ਹੈ ਜਾਂ ਉਹਨਾਂ ਨੂੰ ਠੇਕਾ ਪੈਂਦਾ ਹੈ, ਉਸ ਹਿਸਾਬ ਦੇ ਨਾਲ ਉਹਨਾਂ ਦੀ ਜਿਹੜੀ ਫਸਲਾਂ ਦਾ ਮੁੱਲ ਹੈ, ਉਹਨਾਂ ਨੂੰ ਪ੍ਰੋਫਿਟ ਘੱਟ ਹੁੰਦਾ ਹੈ। ਪਰ ਉਹਦੇ ਲਈ ਜ਼ਿੰਮੇਵਾਰ ਵੀ ਕਿਸਾਨ ਵੀਰੋ ਆਪਾਂ ਹੀ ਹਾਂ। ਚਲੋ, ਇਹ ਇੱਕ ਵੱਖਰਾ ਟੋਪਿਕ ਹੈ, ਪਰ ਮੈਂ ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਉਹ ਆਪਣੇ 2000 ਜਿਹੜਾ 24 ਦਾ ਝੋਨੇ ਦਾ ਸੀਜ਼ਨ ਉਹਦਾ ਰੇਟ ਬਾਰੇ ਸਾਂਝੀ ਕਰਨੀ ਹੈ। ਤੇ ਕਿਸਾਨ ਵੀਰੋ, ਜਿਹੜਾ ਆਪਣੇ 2024 ਦੇ ਝੋਨੇ ਦਾ ਰੇਟ ਹੈਗਾ, ਉਹ ਸਰਕਾਰ ਨੇ ਚਲੋ ਆਪਦੇ ਹਿਸਾਬ ਦੇ ਨਾਲ ਵਧੀਆ ਦਿੱਤਾ, ਪਰ ਆਪਾਂ ਨੂੰ ਉਸ ਰੇਟ ਦਾ ਜਿਹੜਾ ਫਾਇਦਾ ਉਹ ਘੱਟ ਮਿਲਦਾ ਜੋ ਖੇਤੀ ਕਰਦੇ ਨੇ। ਤੇ ਕਿਸਾਨ ਵੀਰੋ, ਰੇਟ ਹੈ ਝੋਨੇ ਦਾ ਬਹੁਤ ਵਧੀਆ, ਚਲੋ ਵਧਿਆ ਹੈਗਾ ਕੁਝ ਹੱਦ ਤੱਕ ਆ, ਜਿਹੜਾ ਖਰਚਾ ਜਿਹੜਾ ਉਹ ਘਟੂਗਾ, ਵਿੱਚੋਂ ਨਿਕਲ ਆਉਂਦਾ। ਚਲੋ ਜਦੋਂ ਖਰਚਾ ਰੇਟ ਮਿਲਦਾ ਫਸਲ ਦਾ ਵਧੀਆ, ਮਾੜਾ ਮੋਟਾ ਕੋਈ ਹੰਦਾ ਲੱਗ ਜਾਂਦਾ। ਤੇ ਕਿਸਾਨ ਵੀਰੋ, ਪਰ ਜੋ ਰੇਟ ਵੱਧਦਾ ਇਹ ਆਪਾਂ ਕਿਸਾਨ ਵੀਰ ਨੇ ਜਿਹੜੇ ਆਪਣੇ ਇੱਕ ਦੂਜੇ ਤੋਂ ਉੱਪਰ ਦੀ ਹੋ ਕੇ ਜਦੋਂ ਆਪਾਂ ਚੱਲਦੇ ਆਂਗੇ, ਠੇਕੇ 'ਤੇ ਜ਼ਮੀਨਾਂ ਵਗੈਰਾ ਲੈਂਦੇ ਹਾਂ, ਤਾਂ ਇਹ ਰੇਟ ਆਪਾਂ ਆਪਣੇ ਲਈ ਨਹੀਂ ਰੱਖ ਸਕਦੇ। ਤਾਂ ਉਹ ਹਰ ਸਾਲ ਜੋ ਰੇਟ ਸਰਕਾਰ ਦਿੰਦੀ ਹੈ ਉਹ ਠੇਕੇ ਦੇ ਵਿੱਚ ਹੀ ਲੰਘਾ ਦਿੰਦੇ ਨੇ। ਚਲੋ ਵੱਖੋ ਵੱਖਰੀ ਹਰ ਇੱਕ ਦੀ ਸੋਚ ਹੈ, ਵੱਖੋ ਵੱਖਰਾ ਹਰ ਇੱਕ ਦਾ ਕੰਮ ਕਰਨ ਦਾ ਢੰਗ ਹੈ, ਵੱਖੋ ਵੱਖਰੀਆਂ ਫਸਲਾਂ ਲੈਂਦੇ ਨੇ, ਉਹ ਇੱਕ ਅਲੱਗ ਟੋਪਿਕ ਹੈ। ਪਰ ਕਿਸਾਨ ਵੀਰੋ, ਜੋ ਆਪਣੀ ਸਰਕਾਰ ਨੇ, ਮੋਦੀ ਸਰਕਾਰ ਨੇ ਆਪਣੀ ਫਸਲ ਦਾ ਰੇਟ ਪਹਿਲਾਂ ਦਿੱਤਾ, ਪਿਛਲੇ ਸਾਲ ਰੇਟ ਸੀਗਾ ਜਿਹੜਾ ਬੀ ਗ੍ਰੇਡ ਝੋਨੇ ਦਾ ਰੇਟ ਸੀ 2183 ਰੁਪਏ, ਏ ਗ੍ਰੇਡ ਝੋਨੇ ਦਾ ਰੇਟ ਸੀਗਾ 2203 ਰੁਪਏ, ਜਿਹੜਾ ਕਿ ਕਿਸਾਨ ਵੀਰੋ ਹੁਣ ਵੱਧ ਕੇ ਏ ਗ੍ਰੇਡ ਝੋਨੇ ਦਾ ਰੇਟ ਆ ਜਿਹੜਾ 117 ਰੁਪਏ ਪ੍ਰਤੀ ਕੁਆਂਟਲ ਵੱਧ ਕੇ 2320 ਰੁਪਏ ਕੁਆਂਟਲ, ਤੇ ਜਿਹੜਾ ਬੀ ਗ੍ਰੇਡ ਝੋਨਾ ਉਹ ਕਿਸਾਨ ਵੀਰੋ ਪੂਰਾ 2300 ਰੁਪਏ ਕੁਆਂਟਲ ਹੋ ਚੁੱਕਿਆ।
ਤਾਂ ਗੱਲ ਚਲੋ ਕਿਸਾਨ ਵੀਰੋ, ਜੋ ਰੇਟ ਵੀ ਮਿਲਦਾ ਹੈ, ਦੇਖੋ ਉਹ ਆਪਾਂ ਨੂੰ ਕੁਝ ਨਾ ਕੁਝ ਫਰਕ ਜ਼ਰੂਰ ਪੈਂਦਾ। ਚਲੋ ਮਾੜੀ ਮੋਟੀ ਆਮਦਨ ਵੱਧਦੀ ਹੈ, ਪਰ ਆਪਾਂ ਨੂੰ ਥੋੜ੍ਹਾ ਜਿਹਾ ਸੋਚ ਕੇ ਚੱਲਣਾ ਚਾਹੀਦਾ, ਏਕੇ ਦੇ ਵਿੱਚ ਰਹਿਣਾ ਚਾਹੀਦਾ। ਇੱਕ ਦੂਜੇ ਦੀ ਜਿੱਦਾਂ ਆਪਾਂ ਕਹਿ ਦਈਏ ਰੋਟੀ ਦੇ ਵਿੱਚ ਲੱਤ ਨਹੀਂ ਮਾਰਨੀ ਚਾਹੀਦੀ, ਜਿੱਦਾਂ ਕਿ ਕਿਸਾਨ ਵੀਰ ਕਈ ਕਰ ਲੈਂਦੇ ਨੇਗੇ। ਉਹ ਠੇਕੇ ਦੀਆਂ ਜ਼ਮੀਨਾਂ ਦਾ ਰੇਟ ਜ਼ਿਆਦਾ ਚੱਕ ਕੇ ਜ਼ਮੀਨ ਠੇਕੇ 'ਤੇ ਲੈ ਲੈਂਦੇ ਨੇ ਅਤੇ ਬਾਅਦ ਦੇ ਵਿੱਚ ਜਦੋਂ ਘਾਟਾ ਹੋ ਜਾਂਦਾ, ਕਿਉਂਕਿ ਕਿਸਾਨ ਵੀਰੋ ਜਿਹੜੀ ਆਪਣੀ ਖੇਤੀ ਹੈ ਇਹ ਬੰਦੇ ਦੇ ਨਿਰਭਰ ਬਿਲਕੁਲ ਵੀ ਨਹੀਂ ਹੈਗੀ। ਇਹ ਸਾਰੀ ਖੇਤੀ ਪਰਮਾਤਮਾ ਕੁਦਰਤ ਦੇ ਸਿਰ 'ਤੇ ਖੜ੍ਹੀ ਹੈ। ਆਪਾਂ ਸਿਰਫ ਕਰਨਾ ਮਿਹਨਤ ਕਰਨਾ, ਆਪਾਂ ਨੇ ਮਿਹਨਤ ਕਰਕੇ ਆਪਾਂ ਖੇਤੀ ਦੇ ਵਿੱਚੋਂ ਕੁਝ ਬਚਾ ਸਕਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਫਸਲਾਂ ਵੇਲੇ ਮੀਂਹ ਵਗੈਰਾ ਨਾ ਪਵੇ, ਵੱਢਣ ਵੇਲੇ ਅਤੇ ਵਧੀਆ ਝਾੜ ਆਪਾਂ ਨੂੰ ਜੋ ਮਿਲੇ ਤਾਂ 4 ਰੁਪਈਏ ਪੱਲੇ ਪੈਂਦੇ ਨੇ। ਨਹੀਂ ਆਪਾਂ ਨੂੰ ਜੇ ਪਰਮਾਤਮਾ ਚਾਹੇ ਤਾਂ ਆਪਾਂ ਨਾ ਜਿਹੜਾ ਸਾਰਾ ਵਾਧਾ ਘਾਟਾ ਉਹ ਫਸਲਾਂ ਦੇ ਵਿੱਚ ਪੂਰਾ ਕਰ ਸਕਦਾ। ਤਾਂ ਕਿਸਾਨ ਵੀਰੋ, ਮੈਂ <clears throat> ਗੱਲਬਾਤ ਜਿਹੜੀ ਕਰੀ ਹੈਗੀ ਝੋਨੇ ਦੇ ਰੇਟ ਬਾਰੇ ਵੀ 117 ਰੁਪਏ ਪ੍ਰਤੀ ਕੁਇੰਟਲ ਆਪਾਂ ਨੂੰ ਝੋਨੇ ਦਾ ਜਿਹੜਾ ਰੇਟ ਆ ਉਹ ਮਿਲਿਆ।
ਬਈਆਂ ਦਾ ਕੋਈ ਪਤਾ ਨਹੀਂ। ਭਈਏ ਜਿਹੜੇ ਤੂੜੀ ਵਾਲੇ ਤੇ ਉਹ ਤਾਂ ਕਹਿੰਦੇ ਪੈਸੇ ਭੇਜ।
ਚਲੋ ਜੋ ਵੀ ਮਿਲਿਆ, ਪਰ ਖਰਚੇ ਦੇ ਹਿਸਾਬ ਨਾਲ ਘੱਟ ਹੈ, ਕਿਉਂਕਿ ਦੇਖੋ NPK ਪਿਛਲੇ ਸਾਲਾਂ ਦੇ ਵਿੱਚ ਜਿਹੜਾ 180 ਰੁਪਏ ਦਾ NPK ਸੀਗਾ, ਸੋਰੀ 120 ਦਾ, ਉਹ 220 ਰੁਪਏ ਪਲੱਸ ਵਗ ਗਿਆ ਇੱਕ ਸਾਲ ਦੇ ਵਿੱਚ ਵਿੱਚ, ਪਰ ਜਿਹੜੇ ਰੇਟ ਨੇ ਉਹ ਉੱਥੇ ਹੀ ਖੜ੍ਹੇ ਨੇ, ਇੰਨੇ ਜ਼ਿਆਦਾ ਰੇਟ ਨਹੀਂ ਜਿਹੜੇ ਵਧੇ। ਉਮੀਦ ਆ ਕਿਸਾਨ ਵੀਰੋ ਤੁਸੀਂ ਕੁਝ ਹੱਦ ਤੱਕ ਮੇਰੀਆਂ ਗੱਲਾਂ ਨਾਲ ਸਹਿਮਤ ਹੋਵੋਗੇ ਅਤੇ ਤੁਹਾਨੂੰ ਜੋ ਰੇਟ ਵਧਿਆ ਹੈਗਾ ਮਾਫ ਆਵੇ ਅਤੇ ਵਧੀਆ ਤੁਹਾਡਾ ਮਸਲਾ ਹੱਲ ਹੋਵੇ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।